ਵਿਕਰਮਜੀਤ ਸਿੰਘ ਮਜੀਠੀਆ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਫਿਰ ਤੋਂ ਐਸਐਚਓ ਨਦੀਪ ਸਿੰਘ ਦਾ ਨਾਮ ਲਿੱਤਾ ਜਾਂਦਾ ਹੈ। ਸਾਡੇ ਨਾਲ ਨਦੀਪ ਸਿੰਘ, ਆਪਾਂ ਗੱਲਬਾਤ ਕਰਦੇ ਹਾਂ। ਨਦੀਪ ਸਿੰਘ, ਅ, ਅੱਜ ਮਜੀਠੀਆ ਵੱਲੋਂ ਫਿਰ ਪ੍ਰੈਸ ਕਾਨਫਰੰਸ ਕਰਕੇ ਢਿੱਲੋਂ ਬ੍ਰਦਰ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਫਿਰ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਸਿੱਧੇ ਇਲਜ਼ਾਮ ਤੁਹਾਡੇ ਦੇ ਉੱਤੇ ਐਲੀਗੇਸ਼ਨ ਲਗਾਏ ਜਾਂਦੇ ਨੇ।
ਦੇਖੋ, ਗੱਲ ਇੱਦਾਂ ਵੀ ਪਹਿਲਾਂ ਤਾਂ ਮੈਂ ਹੈ ਨਹੀਂ ਸੀ ਇੱਥੇ, ਹੁਣ ਤਾਂ ਮੈਂ ਇੱਥੇ ਹਾਂ। ਮੈਂ ਬਹੁਤ ਸਾਰੀਆਂ ਕਾਲਸ ਵੀ ਕੀਤੀਆਂ ਇਹਨਾਂ ਨੂੰ। ਮੈਂ ਮਜੀਠੀਆ ਸਾਹਿਬ ਨੂੰ ਅੱਜ ਇਹਨਾਂ ਨੇ ਜਿਹੜਾ ਲਾਈਵ ਹੋਏ ਸੀ, ਮੈਨੂੰ ਕਿਸੇ ਨੇ ਦੱਸਿਆ ਸੀ ਵੀ ਤੁਹਾਡੇ ਬਾਰੇ ਗੱਲ ਕਰ ਰਹੇ ਆ, ਤੇ ਮੈਂ ਉਹਦੇ 'ਚ ਵੀ ਇਹਨਾਂ ਨੂੰ ਜਿਹੜਾ ਆ ਦੱਸਿਆ ਵੀ ਮੈਨੂੰ ਮਿਲੋ, ਮੈਂ ਤੁਹਾਨੂੰ ਫੈਕਟਸ ਦੱਸੂਗਾ, ਔਰ ਜਿਹੜੇ ਇਹਨਾਂ ਦੇ ਫੈਕਟਸ ਹੈਗੇ ਨੇ ਉਹਦੇ ਤੇ ਮੇਰੇ ਨਾਲ ਡਿਬੇਟ ਵੀ ਕਰ ਸਕਦੇ ਆ। ਇਹ ਜਿਹੜਾ ਢਿੱਲੋਂ ਬ੍ਰਦਰ ਸੁਸਾਈਡਲ ਕੇਸ ਹੈ, ਇਹਦੇ 'ਚ ਪੁਲਿਸ ਨੂੰ ਐਵੇਂ ਰੈਕਟੈਂਗਲ ਕੀਤਾ ਜਾ ਰਿਹਾ। ਇਹਦੇ 'ਚ ਅਸੀਂ ਜੋ ਕੀਤੀ ਹੈ, ਸਹੀ ਡਿਊਟੀ ਕੀਤੀ ਹੈ। ਮੈਂ ਪਹਿਲੇ ਦਿਨ ਤੋਂ ਹੀ ਇਹ ਕਹਿੰਦਾ ਆ ਰਿਹਾ। ਬਾਕੀ ਇਨਵੈਸਟੀਗੇਸ਼ਨ ਚੱਲਦੀ ਪਈ, ਅਫਸਰ ਜਿਹੜਾ ਜੋ ਉਹਨਾਂ ਨੂੰ ਫੈਕਟਸ ਆਉਣਗੇ ਉਹਦੇ ਹਿਸਾਬ ਨਾਲ ਉਹਨਾਂ ਨੂੰ ਕਲੀਅਰ ਹੋ ਜਾਊਗਾ। ਪਰ ਕਿਸੇ ਬੰਦੇ ਦੇ ਬਾਰੇ ਐਵੇਂ ਕਿਸੇ ਗੱਲ ਤੋਂ ਬਿਨਾਂ ਤੱਥਾਂ ਤੋਂ ਬੋਲੀ ਜਾਣਾ, ਮੈਂ ਪਿੱਛੇ ਜੇ ਜਦੋਂ ਮੇਰੇ ਫਾਦਰ ਐਕਸਪਾਇਰ ਹੋਏ ਸੀ, ਮੈਂ ਉਦੋਂ ਵੀ ਇਹਨਾਂ ਨੂੰ ਬਾਈਟ ਦਿੱਤੀ ਸੀ ਵੀ ਜਿਹੜੀ ਇਹ ਮੀਡੀਆ ਹੈ, ਕਿਸੇ ਬੰਦੇ ਦਾ ਪੱਖ ਸੁਣ ਕੇ ਉਹਨੂੰ ਚਲਾ ਦੇਣਾ, ਉਹ ਇਹ ਜਿਹੜਾ ਆ ਬ੍ਰੌਡਕਾਸਟਿੰਗ ਦੀ ਪਾਵਰ, ਠੀਕ ਹੈ, ਤੁਹਾਡੇ ਕੋਲ ਆਜ਼ਾਦੀ ਹੈਗੀ ਜ਼ਰੂਰ ਆ, ਸੰਵਿਧਾਨ ਨੇ ਤੁਹਾਨੂੰ ਆਜ਼ਾਦੀ ਦਿੱਤੀ ਹੈ, ਪਰ ਘੱਟੋ ਘੱਟ ਤੁਸੀਂ ਫੈਕਟਸ ਤਾਂ ਦੇਖ ਲਓ। ਮੈਨੂੰ ਇੱਕ ਇੱਕ ਪੱਖ ਦੱਸ ਦੇਣ ਮਜੀਠੀਆ ਸਾਹਿਬ ਵੀ ਢਿੱਲੋਂ ਬ੍ਰਦਰ ਸੁਸਾਈਡਲ ਕੇਸ 'ਚ ਹੋਇਆ ਕੀ ਕੀ ਸੀਗਾ, ਅਸੀਂ ਸਾਰਾ ਕੁਝ ਹੀ ਮੰਨ ਲਾਂਗੇ।
ਜੀ, ਅੱਜ ਤੁਹਾਡੇ ਵੱਲੋਂ ਕਦੋਂ ਪ੍ਰੈਸ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਤੁਹਾ- ਤੁਹਾਡੇ ਵੱਲੋਂ ਇੱਕ ਮੈਸੇਜ ਵੀ ਉਹਨਾਂ ਨੂੰ ਭੇਜਿਆ ਜਾਂਦਾ, ਫਿਰ ਫੋਨ ਤੇ ਵੀ ਤੁਸੀਂ ਰਿਕਾਰਡਿੰਗ ਭੇਜਦੇ ਹੋ, ਉਹ ਵੀ ਸਾਨੂੰ ਥੋੜ੍ਹਾ ਜਿਹਾ ਦੱਸਿਆ ਜਾਵੇ।
ਅਸੀਂ ਮੈਂ ਜਦੋਂ ਮੈਨੂੰ ਪਤਾ ਲੱਗਿਆ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਲਾਈਵ ਹੋ ਕੇ ਮੇਰਾ ਨਾਮ ਫਿਰ ਦੁਬਾਰਾ ਲਿਆ, ਪਹਿਲਾਂ ਮੈਂ ਚੁੱਪ ਸੀਗਾ। ਮੈਂ ਕਿਹਾ ਸੀ ਚਲੋ ਕੋਈ ਕੰਡੀਸ਼ਨ ਇਹੋ ਜਿਹੀ ਆਊਗੀ ਜਿੱਥੇ ਅਸੀਂ ਮਿਲਾਂਗੇ, ਆਪਸ 'ਚ ਗੱਲ ਕਰ ਲਾਂਗੇ, ਪਰ ਹਾਲੇ ਤੱਕ ਮੈਨੂੰ ਇਹਨਾਂ ਦੇ ਕੋਈ ਰਿਸਪੌਂਡ ਨਹੀਂ ਆਇਆ ਕੋਈ। ਔਰ ਸੈਕੰਡਲੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬਾਰ-ਬਾਰ ਇੱਕੋ ਗੱਲ ਦੇ ਉੱਤੇ ਮੈਨੂੰ ਦੱਸੋ, ਮੈਨੂੰ ਮੇਰੇ ਨਾਲ ਹੋਇਆ ਕੀ ਹੈ? ਐਫ ਆਈ ਆਰ ਮੇਰੇ ਤੇ ਰਜਿਸਟਰਡ ਹੋ ਗਈ ਹੈ ਜੀ, ਡਿਸਮਿਸਲ ਜਿਹੜੀ ਮੇਰੀ ਹੋਈ ਸੀਗੀ। ਮੈਨੂੰ ਦੱਸੋ ਵੀ ਮੈਨੂੰ ਕਿਸੇ ਨੇ ਪ੍ਰੋਟੈਕਟ ਕੀ ਕੀਤਾ? ਇਹ ਬਾਰ-ਬਾਰ ਕਹੀ ਜਾਂਦੇ ਐਮ ਐਲ ਏ ਸਾਹਿਬ ਨੇ ਪ੍ਰੋਟੈਕਟ ਕੀਤਾ ਜਾਂ ਗਵਰਨਮੈਂਟ ਨੇ ਪ੍ਰੋਟੈਕਟ ਕੀਤਾ ਜਾਂ ਕਿਸੇ ਨੇ ਪ੍ਰੋਟੈਕਟ ਕੀਤਾ। ਜੋ ਹੋਇਆ ਲਾਅ ਦੇ ਪ੍ਰੈਮਿਸਿਸ 'ਚ ਹੋਇਆ, ਠੀਕ ਹੈ, ਮੈਂ ਵੀ ਆਪਣੀ ਲਾਅਫੁਲ ਲੜਾਈ ਲੜ ਰਿਹਾ। ਆਪਣੀਆਂ ਤੁਸੀਂ ਪੋਲੀਟੀਕਲ ਐਂਗਲ ਤੋਂ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਸਤੇ ਕਿਸੇ ਪਲੇਟਫਾਰਮ ਨੂੰ ਯੂਜ਼ ਨਾ ਕਰੋ। ਮੇਰੇ ਨਾਲ ਗੱਲ ਕਰੋ ਪਹਿਲਾਂ, ਕਿਉਂਕਿ ਮੇਰੇ ਨਾਲੋਂ ਜ਼ਿਆਦਾ ਫੈਕਟਸ ਤਾਂ ਕੋਈ ਵੀ ਨਹੀਂ ਜਾਣਦਾ। ਤੇ ਜਾਂ ਫਿਰ ਇੱਕ ਨੰਬਰ ਥਾਣੇ ਜਾ ਕੇ ਚਲ ਜਾਓ, ਉੱਥੇ ਗੱਲ ਕਰ ਲਓ, ਉਹ ਕੁੜੀ ਨਾਲ ਗੱਲ ਕਰ ਲਓ, ਲੇਡੀ ਕਾਂਸਟੇਬਲ ਜਗਜੀਤ ਕੌਰ ਨਾਲ ਜਿਹਦੇ ਨਾਲ ਵਧੀਕੀ ਹੋਈ ਸੀ, ਉਹਦੇ ਨਾਲ ਗੱਲ ਕਰ ਲਓ, ਬਲਵਿੰਦਰ ਏਐਸਆਈ ਨਾਲ। ਔਰ ਮੋਰ ਓਵਰ ਇਹੋ ਜਿਹੇ ਬਹੁਤ ਸਾਰੇ ਫੈਕਟਸ ਨੇ, ਤੁਸੀਂ ਪਹਿਲਾਂ ਨਾ ਫੈਕਟਸ ਦੇਖੋ, ਫੈਕਟਸ ਦੇਖ ਕੇ ਫਿਰ ਗੱਲ ਕਰੋ।
ਲਗਾਤਾਰ ਤੁਹਾਡੇ ਤੇ ਐਲੀਗੇਸ਼ਨ ਲਗਾਈ ਜਾ ਰਹੇ ਵਿਕਰਮਜੀਤ ਸਿੰਘ ਮਜੀਠੀਆ ਵੱਲੋਂ, ਕਿ ਇਸ ਇਸ ਮੁੱਦੇ ਨੂੰ ਕਿਆ ਪੋਲਿਟਿਕਸ ਤੇ ਨਹੀਂ ਬਣਾ ਦਿੱਤਾ?
ਦੇਖੋ, ਗੱਲ ਇਦਾਂ, ਮੈਂ ਤਾਂ ਪਹਿਲਾਂ ਕਿਹਾ ਜੀ, ਜਦੋਂ ਪਲੇਟਫਾਰਮ ਖਾਲੀ ਹੁੰਦਾ ਨਾ, ਬੰਦਾ ਆਪਣੇ ਆਪ ਆ ਕੇ ਬੋਲਦਾ ਕੋਈ। ਹੁਣ ਤਾਂ ਮੈਂ ਇੱਥੇ ਬੈਠਾ, ਜਿਹਨੇ ਮੇਰੇ ਕੋਲ ਜਵਾਬ ਲੈਣਾ, ਮੈਂ ਬਕਾਇਦਾ ਆਪਣਾ ਨੰਬਰ ਮੈਂ ਮੈਂਸ਼ਨ ਵੀ ਕਰ ਦਿੰਦਾ, ਅਠੱਤਰ ਅੱਠ ਸੌ ਨੱਬੇ ਤੇਰਾਂ ਪੰਜ ਸੌ ਚੌਂਹਠ। ਮੇਰੇ ਨਾਲ ਗੱਲ ਕਰੋ ਜਿਹਨੇ ਵੀ ਕੋਈ ਕਮੈਂਟਸ ਦੇਣਾ ਹੈ ਜਾਂ ਮੇਰੇ ਕੋਲ ਲੈਣਾ ਜਾਂ ਕੁਛ ਚੀਜ਼ ਕਲੈਰੀਫਾਈ ਕਰਨੀ ਹੈ, ਮੈਂ ਸਾਰੀਆਂ ਚੀਜ਼ਾਂ ਕਲੈਰੀਫਾਈ ਕਰੂੰਗਾ। ਵੈਸੇ ਮੈਂ ਉੱਨੀ ਅਗਸਤ ਦੀ ਬਾਈਟ ਦੇ ਵਿੱਚ ਕਲੀਅਰ ਕਰਤੀਆਂ ਸੀ, ਮੇਰੇ ਬਿਆਨ ਅੱਜ ਵੀ ਉਹੀ ਹੈ। ਤੁਸੀਂ ਕਲੀਅਰ ਕਰੋ, ਤੁਹਾਨੂੰ ਕੱਲੀ ਕੱਲੀ ਗੱਲ ਕਲੀਅਰ ਕਰਾਂਗੇ। ਜੇ ਕਾਨੂੰਨ ਦੇ ਦਾਇਰੇ ਵਿੱਚ ਡਿਊਟੀ ਕਰਨਾ ਕ੍ਰਾਈਮ ਆ, ਤਾਂ ਫਿਰ ਮੈਂ ਉਹ ਕ੍ਰਾਈਮ ਕੀਤਾ ਠੀਕ ਹੈ ਜੀ।
ਜੀ।
ਜੇ ਕਿਸੇ ਲੇਡੀ, ਸਾਡੇ ਲੇਡੀ ਕਾਂਸਟੇਬਲ ਦੀ ਜਿਹੜੀ ਉਹ ਆਨਰ ਸੀਗਾ, ਉਹ ਪੁਲਿਸ ਦੀ ਡਿਗਨਿਟੀ ਸੀ, ਜੇ ਉਹਨੂੰ ਪ੍ਰੋਟੈਕਟ ਕਰਨਾ ਕ੍ਰਾਈਮ ਆ, ਤਾਂ ਮੈਂ ਕ੍ਰਾਈਮ ਕੀਤਾ।
ਠੀਕ ਹੈ ਜੀ, ਜੇ ਮੈਂ ਆਪਣੀ ਸਰਕਾਰੀ ਡਿਊਟੀ ਕੀਤੀ ਹੈ ਤਾਂ ਉਹ ਕੋਈ ਕ੍ਰਾਈਮ ਨਹੀਂਗਾ। ਇਹ ਆਪਣੇ ਆਪ ਹੀ ਜਦੋਂ ਇਹ ਸਟੇਜ ਖੁੱਲ੍ਹੇਗੀ, ਕਲੀਅਰ ਹੋ ਜਾਣਗੀਆਂ ਸਾਰੀਆਂ ਚੀਜ਼ਾਂ।
ਇਹ ਤੁਸੀਂ ਇਸ ਬਾਰੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਪਰਸਨਲ ਵੀ ਅਟੈਕ ਕਿਹੜਾ WhatsApp ਤੇ ਉੱਤੇ?
ਦੇਖੋ ਮੈਂ ਤਾਂ ਜੀ ਦੇਖੋ ਮੈਂ ਜਿੱਦਣ ਦਾ ਆਇਆ, ਮੈਂ ਤਾਂ ਉਹਨਾਂ ਨੂੰ ਫੋਨ ਵੀ ਕਰ ਰਿਹਾ। ਉਹਨਾਂ ਦੇ ਅਰਸ਼ਦੀਪ ਕਲੇਰ ਨੇ ਸਪੋਕਸਮੈਨ, ਉਹਨਾਂ ਨਾਲ ਵੀ ਮੈਂ ਟਾਈ ਅਪ ਕੀਤਾ।
ਜੀ,
ਉਹ ਪਹਿਲਾਂ ਸਾਡੇ ਸਰਕਾਰੀ ਵਕੀਲ ਹੁੰਦੇ ਸੀ ਹਾਈ ਕੋਰਟ ਦੇ ਵਿੱਚ, ਮੈਂ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ। ਉਹਨਾਂ ਨੂੰ ਵੀ ਕਿਹਾ ਸੀ ਮੇਰੀ ਮਜੀਠੀਆ ਸਾਹਿਬ ਨਾਲ ਕਰੋ ਤਾਂ ਕਿ ਇਹਨਾਂ ਦੇ ਮਨ 'ਚ ਜਿਹੜੇ ਡਾਊਟ ਆ ਉਹ ਮੈਂ ਕਲੀਅਰ ਤਾਂ ਕਰ ਦੇਵਾਂ। ਇਹਨਾਂ ਦੇ ਪੀਏ ਨੇ ਯਾਦਵ ਸਾਹਿਬ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਮੇਰੀ ਗੱਲ ਤਾਂ ਕਰਾਓ। ਹੁਣ ਗੱਲ ਇੱਦਾਂ ਹੈ ਵੀ ਮੈਨੂੰ ਜ਼ਿਆਦਾ ਟਾਈਮ ਦੇ ਦੇਣ ਜਾਂ ਮੇਰੇ ਤੋਂ ਲੈ ਲੈਣ, ਮੈਂ ਤਾਂ ਦੋਵੇਂ ਚੀਜ਼ਾਂ ਵਾਸਤੇ ਤਿਆਰ ਹਾਂ। ਤੇ ਤੀਜਾ ਮੈਂ ਆਪਣਾ ਫੋਨ ਨੰਬਰ ਵੀ ਦੇ ਦਿੱਤਾ।
ਕੀ ਹੁਣ ਤੁਸੀਂ ਖੁੱਲਾ ਚੈਲੰਜ ਵਿਕਰਮਜੀਤ ਸਿੰਘ ਮਜੀਠੀਆ ਨੂੰ?
ਦੇਖੋ ਜੀ, ਇਹ ਚੈਲੰਜ ਚੁਲੇਂਜ ਦਾ ਕੋਈ ਨਹੀਂ, ਜਿਹੜੇ ਉਹਨਾਂ ਦੇ ਮਨ 'ਚ ਡਾਊਟ ਹੈ ਉਹ ਚੌਵੀ ਘੰਟੇ ਮੈਂ ਅਵੇਲੇਬਲ ਹੈ ਫੋਨ ਦੇ ਉੱਤੇ, ਮੈਨੂੰ ਜਦੋਂ ਮਰਜ਼ੀ ਰਿੰਗ ਕਰੋ, ਜਿੱਥੇ ਕਹੋਗੇ ਮੈਂ ਉੱਥੇ ਆ ਜਾਊਂਗਾ ਜਾਂ ਮੇਰੇ ਕੋਲ ਆ ਜਾਓ, ਮੈਂ ਤੇ ਇੱਥੇ ਬੈਠਾ।
ਤੁਸੀਂ ਦੇਖਿਆ ਸੀ ਗੱਲ। ਨਜੀਬ ਜੀ, ਨਦੀਪ ਜੀ, ਤੁਸੀਂ ਵਿਕਰਮਜੀਤ ਸਿੰਘ ਮਜੀਠੀਆ ਨੂੰ WhatsApp ਤੇ ਕੋਈ ਮੈਸੇਜ ਵੀ ਭੇਜ ਰਹੇ ਹੋ, ਕੀ ਮੈਸੇਜ ਹੈ?
ਦੇਖੋ ਮੈਂ ਤਾਂ ਆਹ ਮੇਰੇ ਫੋਨ ਦੇ ਵਿੱਚ ਮੈਂ ਉਹਨਾਂ ਨੂੰ ਸਾਰੇ ਮੈਸੇਜ ਭੇਜੇ ਹੋਏ ਆ। ਅੱਜ ਲਾਸਟ ਇਹਨਾਂ ਨੂੰ ਮੈਂ ਕਾਲਾਂ ਵੀ ਕੀਤੀਆਂ ਹੋਈਆਂ, ਇੱਕ ਮੈਸੇਜ ਭੇਜਿਆ, ਵੋਇਸ ਮੈਸੇਜ। ਮੈਂ ਤਾਂ ਇਹਨਾਂ ਨੂੰ ਇਹ ਕਹਿੰਦਾ ਵੀ ਜੇ ਤੁਹਾਨੂੰ ਜਿਹੜਾ ਇਹ ਕੋਈ ਇਸ ਢਿੱਲੋਂ ਬ੍ਰਦਰ ਸੁਸਾਈਡਲ ਜਿਹੜੀ ਇਹ ਕਹਿੰਦੇ ਨੇ, ਉਹਦੇ ਵਿੱਚ ਇਹਨਾਂ ਨੂੰ ਅੱਵਲ ਤਾਂ ਪਹਿਲੀ ਗੱਲ ਮੈਂ ਮੰਨਦਾ ਹੀ ਨਹੀਂ ਇਹ ਸੁਸਾਈਡਲ ਕੇਸ ਹੈ, ਕਿਉਂਕਿ ਉਦੋਂ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਸੀ ਕੁਛ ਇਹਨਾਂ ਦੇ, ਮੈਂ ਉੱਥੇ ਹੈ ਨਹੀਂ ਸੀ, ਕਿਉਂਕਿ ਜਦੋਂ ਇਹ ਸੋਸ਼ਲ ਮੀਡੀਆ ਦਾ ਪ੍ਰੈਸ਼ਰ ਜਨਰੇਟ ਹੋਇਆ ਤਾਂ ਇਹ ਐਫ ਆਈ ਆਰ ਜਿਹੜੀ ਆ ਹੋਈ ਆ। ਬਾਕੀ ਇਹ ਗੱਲ ਇਹ ਆ ਵੀ ਮੈਂ ਇਹਨਾਂ ਨੂੰ ਕਲੈਰੀਫਾਈ ਜਿਹੜਾ ਹੈ ਆਪਣੀ ਜਿੰਨੀ ਵੀ ਸੀਨੀਅਰ ਅਥਾਰਟੀਆਂ ਨੂੰ ਕਰ ਦਿੱਤਾ। ਇਹਨਾਂ ਨੂੰ ਜੇ ਕੋਈ ਕਲੈਰੀਫਿਕੇਸ਼ਨ ਚਾਹੀਦੀ ਹੈ ਤਾਂ ਮੇਰੇ ਤੋਂ ਲੈ ਲੈਣ, ਬਾਰ-ਬਾਰ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ ਮੇਰਾ ਨਾਂ ਨਾ ਲੈਣ ਇਹ, ਜਿੱਦਾਂ ਇਹਨਾਂ ਨੇ ਪਹਿਲੀ ਵਾਰੀ ਲਿਆ ਸੀਗਾ, ਹੁਣ ਇਹਨਾਂ ਨੇ ਨਾਂ ਲਿਆ। ਮੈਂ ਇੱਥੇ ਹੀ ਹਾਂ ਚੌਵੀ ਘੰਟੇ। ਮੈਂ ਇਹਨਾਂ ਨੂੰ ਫੇਸਬੁੱਕ ਦੇ ਉੱਤੇ ਆਪਣੇ ਕਮੈਂਟਸ ਵੀ ਦੇ ਦਿੱਤੇ ਆ ਔਰ ਇਹਨਾਂ ਨੂੰ ਆਪਣਾ ਨੰਬਰ ਵੀ ਦੇ ਦਿੱਤਾ। ਮੈਂ ਫਿਰ ਦੁਬਾਰਾ ਰਿਪੀਟ ਕਰ ਦੇਣਾ, ਅਠੱਤਰ ਅੱਠ ਸੌ ਨੱਬੇ ਤੇਰਾਂ ਪੰਜ ਸੌ ਚੌਂਹਠ ਮੇਰਾ ਨੰਬਰ ਹੈ। ਕਿਸੇ ਵੀ ਕਿਸਮ ਦੀ ਜੇ ਤੁਹਾਨੂੰ ਕੋਈ ਕਲੈਰੀਫਿਕੇਸ਼ਨ ਚਾਹੀਦੀ ਹੈ, ਮੇਰਾ ਨਾਂ ਲੈਣ ਤੋਂ ਪਹਿਲਾਂ ਪਹਿਲਾਂ ਮੇਰੇ ਨਾਲ ਗੱਲ ਕਰ ਲਓ, ਥਾਣੇ ਜਾ ਆਓ, ਕਿਸੇ ਤਫਤੀਸ਼ੀ ਅਫਸਰ ਕੋਲ ਗੱਲ ਕਰ ਲਓ, ਕਿਉਂਕਿ ਤਫਤੀਸ਼ ਦੀ ਪਾਵਰ ਜਿਹੜੀ ਆ ਪੁਲਿਸ ਕੋਲ ਹੀ ਆ, ਤੁਹਾਡੇ ਕੋਲ ਨਹੀਂ ਹੈਗੀ। ਸੋ ਇਸ ਕਰਕੇ ਕਿਸੇ ਦਾ ਨਾਂ ਲੈਣ ਤੋਂ ਪਹਿਲਾਂ ਇੱਕ ਵਾਰੀ ਪਹਿਲਾਂ ਵੈਰੀਫਾਈ ਤਾਂ ਕਰ ਲਓ, ਅਦਰਵਾਈਜ਼ ਬੋਲਣਾ ਤੁਹਾਡਾ ਰਾਈਟ ਹੈ, ਸੰਵਿਧਾਨਿਕ ਰਾਈਟ ਹੈ, ਪਰ ਇਹ ਡੈਫੇਮੇਸ਼ਨ ਦੀ ਕੈਟਾਗਰੀ 'ਚ ਵੀ ਜਾ ਸਕਦਾ। ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ, ਕਿਉਂਕਿ ਪਿੱਛੇ ਜੇ ਜਿਹੜਾ ਇਹੋ ਜਿਹਾ ਸੂਟ ਹੋਇਆ ਸੀਗਾ ਤੇ ਫਿਰ ਉਹਦੇ ਵਿੱਚ ਕੇਜਰੀਵਾਲ ਸਾਹਿਬ ਦਾ ਤੇ ਤੁਹਾਡਾ ਜਿਹੜਾ ਹੋਇਆ ਸੀ, ਮੈਂ ਪੋਲੀਟੀਕਲ ਫੀਲਡ ਤੁਹਾਡੇ ਨੂੰ ਟੱਚ ਨਹੀਂ ਕਰਨਾ, ਠੀਕ ਹੈ ਜੀ। ਮੈਨੂੰ ਮੇਰੇ ਨਾਲ ਮਤਲਬ ਹੈ, ਬਾਕੀ ਤੁਸੀਂ ਜਿਹੜੀ ਇਹ ਜੋ ਗੱਲਾਂ ਕੀਤੀਆਂ ਉਹ ਮੈਂ ਤੁਹਾਨੂੰ ਸਾਰੀਆਂ ਦੱਸਤੀਆਂ, ਫਿਰ ਵੀ ਜੇ ਕਲੈਰੀਫਿਕੇਸ਼ਨ ਚਾਹੀਦਾ ਉਹ ਮੇਰੇ ਨਾਲ ਗੱਲ ਕਰ ਲਓ।
ਕੀ ਤੁਸੀਂ ਆਡੀਓ ਕੀ ਭੇਜੀ ਹੈਗੀ, ਉਹ ਵੀ ਥੋੜਾ ਜਿਹਾ ਦੱਸਿਆ ਜਾਵੇ।
ਦੇਖੋ ਆਡੀਓ ਤਾਂ ਮੈਂ ਇਹੀ ਭੇਜੀ ਆ ਵੀ ਤੁਸੀਂ ਮੇਰੇ ਨਾਲ ਜਿਹੜੀ ਆ ਜੋ ਵੀ ਗੱਲ ਕਰਨੀ ਆ ਕਰ ਸਕਦੇ ਹੋ। ਮਜੀਠੀਆ ਸਾਹਿਬ, ਮੈਂ ਇੰਸਪੈਕਟਰ ਬੋਲਦਾ ਨਵਦੀਪ ਸਿੰਘ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਮੈਂ ਬਹੁਤ ਸਾਰੇ ਮੈਸੇਜ ਵੀ ਤੁਹਾਨੂੰ ਡ੍ਰੌਪ ਕੀਤੇ ਆ, ਬਟ ਕਈ ਵਾਰੀ ਕਾਲਾਂ ਵੀ ਕੀਤੀਆਂ। ਤੁਸੀਂ ਬਾਰ-ਬਾਰ ਉਹ ਢਿੱਲੋਂ ਬ੍ਰਦਰ ਸੁਸਾਈਡਲ ਕੇਸ ਦੇ ਵਿੱਚ ਜਿਹੜੇ ਆ ਉਹ ਗੱਲ ਕਰਨਾ ਚਾਹੁੰਦੇ ਸੀਗੇ, ਉਦੋਂ ਤਾਂ ਮੈਂ ਹੈ ਨਹੀਂ ਸੀ, ਹੁਣ ਮੈਂ ਆ ਗਿਆ, ਮੇਰੇ ਨਾਲ ਗੱਲ ਤਾਂ ਕਰੋ, ਤੁਸੀਂ ਟਾਈਮ ਦਿਓ, ਫਿਰ ਆਪਾਂ ਬਹਿ ਕੇ ਡਿਸਕਸ ਕਰਦੇ ਆ। ਨਾਲੇ ਜਿਹੜੇ ਤੁਹਾਡੇ ਫੈਕਟਸ ਨੇ ਤੁਸੀਂ ਦੱਸਿਓ ਵੀ ਤੁਸੀਂ ਕੀ ਇਨਵੈਸਟੀਗੇਸ਼ਨ ਕੀਤੀ ਹੈ, ਤੁਹਾਨੂੰ ਮੈਂ ਵੀ ਦੱਸੂਗਾ ਵੀ ਕੀ ਫੈਕਟਸ ਨੇ। ਉਹਦੇ 'ਚ ਮੈਨੂੰ ਲੱਗਦਾ ਵੀ ਤੁਹਾਨੂੰ ਨੜਿਨਵੇਂ ਪਰਸੈਂਟ ਕਲੀਅਰ ਹੋ ਜਾਏਗਾ ਵੀ ਪੁਲਿਸ ਦਾ ਕੋਈ ਕਸੂਰ ਨਹੀਂਗਾ। ਤੇ ਮੈਂ
ਇਹ ਤੁਸੀਂ ਭੇਜੇ, ਇਸ ਬਾਰੇ ਕੋਈ ਮਜੀਠੀਆ ਸਾਹਿਬ ਵੱਲੋਂ ਕੋਈ ਰਿਪਲਾਈ ਜਾਂ ਕੋਈ ਤੁਹਾਨੂੰ ਮੈਸੇਜ?
ਨਹੀਂ ਜੀ, ਹਾਲੇ ਤੱਕ ਤਾਂ ਕੋਈ ਨਹੀਂ ਆਇਆ। ਮੈਂ ਤੁਹਾਨੂੰ ਦੱਸਦਾ, ਇਹ ਤਾਂ ਮਜੀਠੀਆ ਸਾਹਿਬ ਸੀਗੇ, ਇੱਕ ਅਰਸ਼ਦੀਪ ਕਲੇਰ ਨੇ ਇਹਨਾਂ ਦੇ।
ਅੱਛਾ, ਉਹਨਾਂ ਨੇ ਵੈਸੇ ਚਲੋ ਉਹਨਾਂ ਦਾ ਮੈਸੇਜ ਉਹਨਾਂ ਦੇ ਕਲੀਅਰ ਹੋ ਜਾਂਦੇ। ਮੈਂ ਉਹਨਾਂ ਦੇ ਸਪੋਕਸਮੈਨ ਜਿਹੜੇ ਉਹਨਾਂ ਨੂੰ ਵੀ ਫੋਨ ਕੀਤੇ ਆ, ਇੱਕ ਇਹਨਾਂ ਦੇ ਯਾਦਵ ਸਾਹਿਬ ਪੀਏ ਨੂੰ, ਉਹਨਾਂ ਨੇ ਵੀ ਫੋਨ ਕੀਤੇ ਵੀ ਮੇਰੇ ਨਾਲ ਗੱਲ ਕਰੋ ਤੁਸੀਂ। ਜੇ ਕਿਸੇ ਬੰਦੇ ਨੂੰ ਕੋਈ ਮਿਸਕਨਸੈਪਸ਼ਨ ਹੈ ਕਿਸੇ ਚੀਜ਼ ਦੇ ਸੰਬੰਧ 'ਚ, ਉਹਨਾਂ ਨੂੰ ਕਲੀਅਰ ਕਰਨਾ ਚਾਹੀਦਾ। ਜਦੋਂ ਕਲੀਅਰ ਕਰਨ ਵਾਲਾ ਹੀ ਆ ਗਿਆ ਤੇ ਉਹਨਾਂ ਨੂੰ ਪੁੱਛ ਲਓ ਆ ਕੇ ਉੱਥੇ। ਜੇ ਮੈਂ ਪੁਲਿਸ ਕੋਲ ਜਾ ਸਕਦਾ, ਮੈਨੂੰ ਦੱਸ ਦਿਓ, ਮੈਂ ਆ ਜਾਂਦਾ। ਆਪਣੇ ਘਰ ਦਾ ਟਾਈਮ ਦੇ ਦਿਓ, ਮੈਂ ਉੱਥੇ ਵੀ ਆ ਸਕਦਾ, ਕੋਈ ਪ੍ਰੋਬਲਮ ਨਹੀਂ ਹੈ।
ਸਮੇਂ ਮੰਗ ਰਹੇ ਹੋ, ਹੁਣ ਤੁਸੀਂ ਆਪ ਜਾਣ ਨੂੰ ਤਿਆਰ ਹੋ?
ਮੈਂ ਸਮੇਂ ਨਹੀਂ ਮੰਗ ਰਿਹਾ, ਮੈਂ ਇਹਨਾਂ ਨੂੰ ਕਹਿੰਦਾ ਵੀ ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਉਸ ਟਾਈਮ ਦੇ ਉੱਤੇ ਜਿਹੜੀ ਫਸੀ ਹੋਈ ਸੀਗੀ, ਉਹਨੂੰ ਕਲੀਅਰ ਤਾਂ ਕਰ ਲਓ। ਉਹ ਸਟੋਰੀ ਜੇ ਦਸ ਸਾਲ ਬਾਅਦ ਵੀ ਇਹੀ ਚੱਲਦੀ ਰਹੀ, ਤੁਹਾਨੂੰ ਤਾਂ ਤਾਂ ਵੀ ਕਲੀਅਰ ਨਹੀਂ ਹੋਣੀ। ਮੇਰੇ ਕੋਲੋਂ ਕਲੀਅਰ ਕਰੋ, ਕਿਉਂਕਿ ਮੈਂ ਚੰਗੀ ਤਰ੍ਹਾਂ ਦੱਸ ਸਕਦਾ, ਜਾਂ ਮੇਰੇ ਨਾਲ ਦੇ ਦੋ ਬੰਦੇ ਉਹਨਾਂ ਤੋਂ ਕਲੀਅਰ ਕਰ ਲਓ।
ਪਹਿਲੇ ਗੱਲ ਕਲੀਅਰ ਹੋਣੀ ਚਾਹੀਦੀ, ਦੋਨੋਂ ਪੱਖ ਕਿਹੜੇ ਆ ਸੁਣਨੇ ਚਾਹੀਦੇ ਨੇ, ਫਿਰ ਉਸ ਤੋਂ ਬਾਅਦ ਕਿਹੜੀ ਹੈ।
ਬਿਲਕੁਲ ਇੱਕ ਸੌ ਇੱਕ ਪਰਸੈਂਟ ਆ ਜੀ। ਤੁਸੀਂ ਦੇਖੋ ਜੀ, ਤੁਹਾਡੇ ਕੋਲ ਰਾਈਟ ਜਿਹੜਾ ਹੈਗਾ ਬੋਲਣ ਦਾ, ਬੋਲੋ, ਬੋਲਣ ਦੀ ਆਜ਼ਾਦੀ ਹੈਗੀ ਸੰਵਿਧਾਨਿਕ ਤੌਰ ਦੇ ਉੱਤੇ, ਪਰ ਉਹ ਸੰਵਿਧਾਨਿਕ ਤੌਰ ਤੇ ਬੋਲਣ ਦੀ ਇੱਕ ਲਿਮਿਟ ਹੈ। ਤੁਸੀਂ ਇਨਵੈਸਟੀਗੇਟਿੰਗ ਅਥਾਰਟੀ ਨਹੀਂ ਹੋ।
ਜੀ।
ਤੁਸੀਂ ਤੁਹਾਡੇ ਜਿਹੜੇ ਵਿਚਾਰ ਆ ਉਹਨਾਂ ਨੂੰ ਛੱਡ ਦਿੰਦੇ ਹਵਾ ਦੇ ਵਿੱਚ, ਉਹ ਕਿਸੇ ਨੂੰ ਡੀਫੇਮ ਵੀ ਕਰ ਸਕਦੇ ਹੋ। ਜਿਹੜੇ ਮੇਰੇ ਤੇ ਮੇਰੇ ਪਰਿਵਾਰ ਨੂੰ ਡੀਫੇਮ ਕੀਤਾ ਇਹਨਾਂ ਨੇ, ਮੇਰੇ ਘਰ ਦੀਆਂ ਫੋਟੋਆਂ ਦਿਖਾਈਆਂ ਗਈਆਂ, ਕਿਉਂ ਬਈ? ਤੁਹਾਡੇ ਕੋਲ ਕੀ ਅਥਾਰਟੀ ਹੈ? ਦੱਸੋ ਮੈਨੂੰ ਕੀ ਅਥਾਰਟੀ ਹੈ? ਹਾਂ ਠੀਕ ਹੈ, ਇੱਕ ਚਾਰ ਬੰਦੇ ਇਕੱਠੇ ਹੋ ਕੇ ਤੁਸੀਂ ਆਪਣਾ ਜਿਹੜਾ ਹੈ ਉਹ ਸੋਸ਼ਲ ਮੀਡੀਆ ਇਕੱਠਾ ਕਰੋ, ਉਹਦੇ ਤੇ ਬੋਲ ਦਿਓ, ਤੇ ਸੋਸ਼ਲ ਮੀਡੀਆ ਦਾ ਵੀ ਫਰਜ਼ ਬਣਦਾ, ਜੇ ਕਿਸੇ ਨੇ ਬੋਲ ਹੀ ਦਿੱਤਾ ਤਾਂ ਜਿਹੜੀ ਇਨਵੈਸਟੀਗੇਟਿੰਗ ਅਥਾਰਟੀ ਉਹ ਤੋਂ ਕਲੈਰੀਫਾਈ ਤਾਂ ਕਰ ਲਓ, ਉਹਨਾਂ ਤੋਂ ਕਰਨਾ ਚਾਹੀਦਾ ਹੈ। ਮੈਂ ਫਿਰ ਕਹਿੰਦਾ, ਬ੍ਰੌਡਕਾਸਟਿੰਗ ਦੀ ਪਾਵਰ ਚੈਨਲ ਕੋਲ ਹੋਊਗੀ, ਪਰ ਇਨਵੈਸਟੀਗੇਸ਼ਨ ਦੀ ਪਾਵਰ ਤਾਂ ਸਿਰਫ ਪੁਲਿਸ ਕੋਲ ਹੀ ਆ ਨਾ, ਤੇ ਪੁਲਿਸ ਕੋਲ ਪੁੱਛ ਲਓ। ਜਿੰਨੀਆਂ ਵੀ ਬਾਈਟਾਂ ਚੱਲੀਆਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ, ਉਹ ਤੇ ਸਾਰੀਆਂ ਉਹੀ ਚੱਲੀਆਂ ਨੇ ਜਿਹੜੀਆਂ ਠੀਕ ਹੈ ਜੀ ਚਲਾਤੀਆਂ ਚਲਾਤੀਆਂ। ਕਿਸੇ ਨੇ ਜਾ ਕੇ ਕਿਸੇ ਵੀ ਪੁਲਿਸ ਆਫੀਸਰ ਦੀ ਕੋਈ ਸਟੇਟਮੈਂਟ ਹੈ ਇਸ ਸੰਬੰਧ 'ਚ? ਜੇ ਹੈਗੀ ਆ ਤਾਂ ਮੈਨੂੰ ਦਿਖਾ ਦਿਓ, ਨਾਲੇ ਮੈਨੂੰ ਵੀ ਭੇਜ ਦਿਓ। ਮੈਂ ਨੰਬਰ ਤੁਹਾਨੂੰ ਰਿਪੀਟ ਕਰਤਾ ਆਪਣਾ।
ਤੁਸੀਂ ਦੇਖਿਆ ਸੀ ਬਾਤ ਕੀਤੀ ਗਈ ਹੈ ਨਵਦੀਪ ਸਿੰਘ ਦੇ ਨਾਲ। ਉਹਨਾਂ ਦਾ ਕਹਿਣਾ ਹੈ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੋ ਹੈ ਸਮੇਂ ਦਾ ਮੰਗ ਕੀਤੀ ਗਈ ਹੈ, ਜਾਂ ਮੇਰੇ ਨਾਲ ਗੱਲਬਾਤ ਕੀਤੀ ਜਾਵੇ ਜਾਂ ਡਿਬੇਟ ਕੀਤੀ ਜਾਵੇ, ਜੋ ਤੱਤ ਹੈ ਉਹ ਸਿੱਧੇ ਕਲੀਅਰ ਕਿਹੜੇ ਆ ਉਹ ਤੱਤ ਕੀਤੇ ਜਾਣ। ਕੈਮਰਾਮੈਨ ਰੋਹਿਤ ਦੇ ਨਾਲ ਸੋਨ ਮਹਾਜਨ, jagbani ਟੀਵੀ, ਜਲੰਧਰ।